ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ, ਠੀਕ ਠਾਕ ਸਾਰੇ? ਤੇ ਲਓ ਜੀ, ਆਪਾਂ ਨੂੰ ਮਿਲਿਆ ਸੀ ਕੰਮ ਪਿੰਡ ਦੇ ਲਾਗੇ ਤੇ ਅੱਜ ਉੱਥੇ ਆਪਣਾ ਜੀ ਪਹਿਲਾ ਦਿਨ, ਲੱਗੇ ਆ ਸਟਾਰਟ ਕਰਨ ਤੇ ਵਿਖਾਉਣੇ ਆ ਤੁਹਾਨੂੰ ਏਰੀਆ। ਆਹ ਬਾਥਰੂਮ ਜਿਹੜੇ ਕਿ ਨਹੀਂ ਲਾਉਣੇ, ਬਾਕੀ ਟਾਇਲ ਆਪਾਂ ਲਾਉਣੀ ਆ ਥੱਲੇ। ਤੇ ਆਜੋ ਤੁਹਾਨੂੰ ਵਿਖਾਉਣੇ ਆ ਅੰਦਰ ਕਮਰੇ। ਆਹ ਜੀ ਪੋਰਚ ਤੇ ਆਹ ਡਰਾਇੰਗ ਰੂਮ।
ਮੇਰਾ ਪਿੰਡ
ਤੇ ਆਹ ਜੀ ਲੋਬੀ। ਲੋਬੀ ਦੇ ਸਾਹਮਣੇ ਆਪਣੀ ਕਿਚਨ।
ਮੈਂ ਸੱਦੂ ਵਾਲੇ ਆਣਾ ਉਹ ਸਹੀ।
ਤੇ ਆਹ ਜੀ ਬੈਡਰੂਮ। ਲਾਈਟ ਲੂਟ ਦਾ ਵੈਸੇ ਪ੍ਰਬੰਧ ਕਰ ਰਹੇ ਹਾਂ ਤੇ ਜਗਾਉਣੇ ਆ, ਤਾਂ ਕਰਕੇ ਹਨੇਰਾ ਕਾਫੀ। ਤੇ ਇਹਦੇ ਨਾਲ ਹੀ ਬਾਥਰੂਮ ਆ ਜੀ ਅਟੈਚ। ਤੇ ਇੱਕ ਬੈਡਰੂਮ ਇੱਧਰ ਹੈ। ਤੇ ਇੱਧਰ ਇਹਦੇ ਨਾਲ ਸਟੋਰ।
ਟਾਇਲ ਲੈ ਆਈਏ। ਟਾਇਲ ਚੰਗੀ ਟਾਇਲ।
ਇਹਦੇ 'ਚ ਮਿਸਤਰੀ ਪਾ ਰਹੇ ਆ ਜੀ ਉੱਤੇ ਸਲੈਬ। ਤੇ ਲਓ ਜੀ, ਇਹ ਆਪਣਾ ਏਰੀਆ ਸਾਰਾ। ਪੌੜੀ ਵੀ ਆਪਾਂ ਨਹੀਂ ਲਾਉਣੀ। ਤੇ ਇੱਥੇ ਲੱਗੇ ਆਪਾਂ ਜੀ ਸੀਮੈਂਟ ਬਣਾਵਾਂਗੇ। ਤੇ ਬਾਕੀ ਤੁਹਾਨੂੰ ਵੀਡੀਓ ਆਪਾਂ ਨਾਲ ਦੀ ਨਾਲ ਪਾਵਾਂਗੇ ਕੰਮ ਦੀਆਂ। ਤੇ ਚਲੋ ਠੀਕ ਆ ਜੀ, ਮਿਲਦੇ ਹਾਂ ਆਪਾਂ ਤੁਹਾਨੂੰ ਨੈਕਸਟ ਵਲੌਗ ਨਾਲ। ਧੰਨਵਾਦ।